ਦਾ ਧੰਨਵਾਦ ਕਰਦਾ ਲੁਧਿਆਣੇ ਦਾ ਜਿਨ੍ਹਾਂ ਨੇ ਛੁੱਟੀ ਵਾਲੇ ਦਿਨ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਜੀ ਕਿਸਾਨਾਂ ਮਜ਼ਦੂਰਾਂ ਤੇ ਸਾਰਿਆਂ ਦੀ ਆਵਾਜ਼ ਨੂੰ ਬਲੰਦ ਕਰਨ ਵਿੱਚ ਬਹੁਤ ਉਜੋਗਦਾ ਧੰਨਵਾਦ ਤੁਹਾਡੇ ਅੱਗੇ ਸਾਡਾ ਸਾਰਿਆਂ ਪਾਰਟੀ ਦਾ ਸ਼ਰਮਨੀ ਕਲੀ ਫਤਿਹ ਕਿਸਾਨ ਯੂਨੀਅਨ ਅਮਰਸਰ ਦਾ ਸਿਰ ਝੁਕਦਾ ਅੱਜ ਅਸੀਂ ਮੁੱਖ ਮੰਤਰੀ ਪੰਜਾਬ ਦੇ ਨਾਲ ਡਿਪਟੀ ਕਮਿਸ਼ਨਰਾਂ ਨੂੰ ਇੱਕ ਮੈਮੋਰੰਡਮ ਦਿੱਤਾ ਹੈ ਕਿ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਜਿਹੜਾ ਮੋਰਚਾ ਲੱਗਿਆ ਹੈ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਇਹ ਮੋਰਚਾ 13 ਫਰਵਰੀ ਤੋਂ 2024 ਤੋਂ ਸ਼ੰਭੂ ਬਾਰਡਰ ਤੇ ਇਹਨਾਂ ਤੋਂ ਸ਼ੁਰੂ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਫਤਿਹ ਤੇ ਕਿਸਾਨ ਯੂਨੀਅਨ ਉਦੋਂ ਤੋਂ ਪਹਿਲੇ ਦਿਨ ਤੋਂ ਇਸ ਮੋਰਚੇ ਦੇ ਨਾਲ ਹੈ ਤੇ ਅਸੀਂ ਕਹਿਣਾ ਚਾਹਣਾ ਹੈ ਮੋਦੀ ਸਰਕਾਰ ਨੇ ਬਿਨ ਮੰਗਿਆ ਜਿਹੜੇ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ 750 ਕਿਸਾਨਾਂ ਦੀਆਂ ਜਾਨਾਂ ਲੈ ਰਹੀਆਂ ਸੀ ਉੱਥੇ ਨਿੰਗ ਸਿੰਘ ਨੌਜਵਾਨ ਕਿਸਾਨ ਮਜ਼ਦੂਰ ਸਾਰਿਆਂ ਨੇ ਯੋਗਦਾਨ ਪਾਇਆ ਪੂਰੇ ਪੰਜਾਬ ਨੇ ਹਰਿਆਣਾ ਨੇ ਬਾਹਰੀਆਂ ਸਟੇਟਾਂ ਨੇ ਅਸੀਂ ਵੀ ਲਗਾਤਾਰ ਉੱਥੇ ਲਸੋਈ ਸਾਹਿਬ ਆ ਅਸੀਂ ਸਾਰੇ ਚੀਮਾ ਸਾਹਿਬ ਸਾਰੇ ਉੱਥੇ ਰਹੇ ਆ ਤੇ ਜਦੋਂ ਮੋਰਚਾ ਅਸੀਂ ਉੱਥੋਂ ਜਿੱਤ ਕੇ ਆਏ ਸੀਗੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਗੁਰੂ ਨਾਨਕ ਪਾਸ਼ਾ ਪੂਰਬ ਤੇ ਤੇ ਮੋਦੀ ਨੇ ਪੂਰੇ ਸੰਸਾਰ ਦੇ ਉੱਤੇ ਪੂਰੇ ਵਰਲਡ ਦੇ ਵਿੱਚ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਐਮਐਸਵੀ ਗਰੰਟੀ ਕਾਨੂੰਨ ਜਲਦੀ ਦੇ ਦੂੰਗਾ ਉਹਨੇ ਜਲਦੀ ਦੇਣ ਦੀ بجائے ਗੱਲ ਸੁਣੀ ਨਾ ਲਾਰੇ ਲਾਉਂਦੇ ਰਹੇ ਕਿਸਾਨਾਂ ਨੂੰ ਚੜਾਉਂਦੇ ਰਹੇ ਕਿਸਾਨਾਂ ਤੇ ਲਾਠੀਆਂ ਚਾਰਜ ਕਰਦੇ ਰਹੇ ਤੇ ਫਿਰ ਜਦੋਂ ਸਾਡੀ ਪ੍ਰਧਾਨ ਮੰਤਰੀ ਨੇ ਪ੍ਰੈਜ਼ੀਡੈਂਟ ਨੇ ਐਮਪੀ ਨੇ ਰਾਜ ਸਭਾ ਦੇ ਮੈਂਬਰ ਨੇ ਕਿਸੇ ਨੇ ਗੱਲ ਹੀ ਨਾ ਸੁਣੀ ਤਾਂ ਫਿਰ ਖਨੌਰੀ ਬਾਰਡਰ ਧਰਨਾ ਹੋਇਆ ਉੱਥੇ ਗੋਲੀਆਂ ਮਾਰੀਆਂ ਸ਼ੁਭਕਰਮ ਨੂੰ ਗੋਲੀਆਂ ਮਾਰ ਦਿੱਤੀਆਂ ਉਸ ਤੋਂ ਬਾਅਦ ਲਗਾਤਾਰ ਜਦੋਜਦ ਕਰਦੇ ਰਹੇ ਤੇ ਜਗਜੀਤ ਸਿੰਘ ਡੱਲੇਵਾਲ ਨੇ ਇਸ ਬੇਰੁਖੀ ਦੇ ਖਿਲਾਫ ਮਰਨ ਵਰਤ ਰੱਖਤਾ ਮਰਨ ਵਰਤ ਤੇ ਉਦੋਂ ਵਹਿੰਦਾ ਜਦੋਂ ਸਾਰੀਆਂ ਹੱਦਾਂ ਬੰਨੇ ਟੱਪ ਜਾਣ ਤੇ ਅਸੀਂ ਕਹਿੰਦੇ ਆ ਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਭਗਵੰਤ ਮਾਨ ਦੀ ਸਰਕਾਰ ਅੱਜ ਚੀ ਮੰਤਰੀ ਨੂੰ ਅਸੀਂ ਮੈਮੋਰੰਡਮ ਡੀਸੀ ਰਾਹੀਂ ਦਿੱਤਾ ਤੇ ਕਿ ਇਹ ਸਟੇਟ ਦਾ ਸਬਜੈਕਟ ਹੈ ਤੁਹਾਨੂੰ ਆਪਣੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਕੇ ਪੂਰੀ ਕੈਬਨਿਟ ਜਾ ਕੇ ਮੋਦੀ ਨੂੰ ਮਿਲ ਕੇ ਇੱਕ ਮੁੱਦਾ اٹھਾਉਣਾ ਚਾਹੀਦਾ ਭਗਵੰਤ ਮਾਨ ਤਾਂ ਹੱਦ ਦੇ ਡੱਲੇਵਾਲ ਸਾਹਿਬ ਨੂੰ ਮਿਲ ਕੇ ਵੀ ਨਹੀਂ ਆਇਆ ਇਸ ચીਫ ਮਿਨਿਸਟਰ ਇਹ ਉਹਨਾਂ ਦੀ ਡਿਊਟੀ ਮੰਨਦੀ ਹੈ ਡੀਜੀਪੀ ਸਾਹਿਬ ਨੂੰ ਭੇਜ ਦਿੰਦੇ ਆ ਕਦੇ ਆਪਦੇ ਐਮਐਲਏ ਨੂੰ ਦੇ ਸਕਦੇ ਆ ਜਦੋਂ ਕੰਪੀਟੈਂਟ ਅਥਾਰਟੀ ચીਫ ਮਿਨਿਸਟਰ ਹੈ ਉਹ ਫਿਰ ਕਿਉਂ ਨਹੀਂ ਜਾ ਰਿਹਾ ਇਸ ਕਰਕੇ ਸਾਰੀਆਂ ਗੱਲਾਂ ਦੇ ਖਿਲਾਫ ਅੱਜ ਅਸੀਂ ਕਹਿੰਦੇ ਆ ਅਸੀਂ ਡੱਲੇਵਾਲ ਦੇ ਨਾਲ ਆ ਜੇ ਡੱਲੇਵਾਲ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਇਹ ਸੈਂਟਰ ਸਰਕਾਰ ਤੇ ਇਹਦੀ ਸਾਰੀ ਜ਼ਿੰਮੇਵਾਰੀ ਹੈ ਤੇ ਮੋਦੀ ਸਰਕਾਰ ਨੂੰ ਤੁਰੰਤ ਕਾਲੇ ਜਿਹੜਾ ਤਿੰਨ ਕਾਲੇ ਨੂੰ ਵਾਪਸ ਕੀਤੇ ਸੀ ਐਮਐਸਪੀ ਦੀ ਗਾਰੰਟੀ ਦੇ ਕੇ ਇਹ ਜਿਹੜਾ ਕਾਨੂੰਨ ਬਣਿਆ ਸੀਗਾ ਐਮਐਸਸੀ ਕਾਨੂੰਨ ਬਣਿਆ ਸੀ 1966 67 ਚ ਬਣਿਆ ਸੀ ਉਦੋਂ ਕੱਲੀ ਕਣਕ ਤੇ ਐਮਐਸਪੀ ਹੁੰਦੀ ਸੀ ਉਸ ਤੋਂ ਬਾਅਦ ਹੌਲੀ ਹੌਲੀ ਸਾਰੀਆਂ ਚੀਜ਼ਾਂ ਤੇ ਐਮਐਸਪੀ ਹੁੰਦੀ ਇਸ ਕਰਕੇ ਅਸੀਂ ਐਮਐਸਪੀ ਦੀ ਗਾਰੰਟੀ ਹੈ ਕਹਿੰਦੇ ਐਮਐਸਪੀ ਤਾਂ ਹੈ ਗਾਰੰਟੀ ਮਤਲਬ ਕਣਕ ਤੇ ਤੇ ਝੋਨੇ ਤੇ ਤਾਂ ਐਮਐਸਪੀ ਮਿਲ ਰਹੀ ਹੈ ਨਾ ਮੂੰਗੀ ਤੇ ਮਿਲਦੀ ਹੈ ਕਿਸਾਨ ਦੇ ਘਰੇ ਮੂੰਗੀ ਪੈਦਾ ਹੁੰਦੀ ਆ ਤੇ ਮੂੰਗੀ 5000 ਨੂੰ ਵਿਕਦੀ ਆ ਤੇ ਜਦੋਂ ਇਹ ਚਲੀ ਜਾਂਦੀ ਆ ਵਪਾਰੀਆਂ ਕੋਲੇ ਇਹ ਮੂੰਗੀ ਆਮ ਜਿਹੜੇ ਗਰੀਬ ਹੈ ਇਹ ਮੂੰਗੀ ਪਤਾ ਕੀ ਭਾਵੇਂ ਕਦੀ ਆ ਉਦੋਂ ਫੇਰ 1.5 150 ਨੂੰ ਗਰੀਬ ਨੂੰ ਇਹ ਮੂੰਗੀ ਦਿੰਦੀ ਹੈ ਜ਼ਿਮੀਂਦਾਰ ਕੋਲੋਂ 5000 ਨੂੰ ਲੈ ਲੈਂਦੇ ਆ ਤੇ ਫੇਰ ਇਹ ਆਮ ਸਾਰੇ ਖਾਣ ਵਾਲੇ ਦਾਣਾ ਦੁਕਾਨਦਾਰ ਨੂੰ ਮਹਿੰਗੀ ਦਿੰਦੇ ਆ ਸਾਡੇ ਘਰੇ ਗੰਨੇ ਹੁੰਦੇ ਆ ਗੰਨੇ ਦਾ ਗੁੜ ਜਿਹੜਾ ਇਹ ਸਸਤੇ ਰੇਟ 'ਚ ਆ ਤੇ ਇੱਥੇ 100 150 ਰੁਪਏ ਕਿਲੋ ਵਿਕਦਾ ਜਦੋਂ ਚਲਾ ਜਾਂਦਾ ਦੂਜੇ ਪਾਸੇ ਕਿਸਾਨ ਦੇ ਘਰੇ ਗੰਡੇ ਹੁੰਦੇ ਆ ਜਦੋਂ ਗੰਡੇ ਜਾਦੇ ਹੁੰਦੇ 3 ਰੁਪਏ ਕਿਲੋ ਤੇ ਜਦੋਂ ਬਾਜ਼ਾਰ ਜ ਵਿੱਚ ਨੇ 150 ਰੁਪਏ ਕਿਲੋ ਜਦੋਂ ਲਸਣ ਹੁੰਦਾ ਕਿਸਾਨ ਦੇ ਘਰੇ ਤੇ 12 ਰੁਪਏ ਕਿਲੋ ਤੇ ਹੁਣ 400 ਰੁਪਏ ਦੇਈ ਜਾਂਦਾ ਇਸ ਕਰਕੇ ਜ਼ਖੀਰੀ ਬਾਜੀ ਹੋ ਰਹੀ ਹੈ ਸਾਰਿਆਂ ਨੂੰ ਚੂਨਾ ਲਾ ਰਿਆ ਇਹ ਅਸੀਂ ਅੱਜ ਮੈਮੋਰੰਡਮ ਦੇ ਕੇ ਆਏ ਆ ਤੇ ਲਗਾਤਾਰ ਜਦੋਂ ਜਦ ਕਰਾਂਗੇ ਹੁਣ ਫਿਰ ਅਸੀਂ ਸਾਰੇ ਇਸ ਤੋਂ ਬਾਅਦ 3 ਜਨਵਰੀ 2025 ਨੂੰ ਰਕਾਬੰਦ ਗੁਰਦੁਆਰੇ ਤੋਂ ਇੰਡੀਆ ਦੇ ਪ੍ਰਾਈਮ ਮਿਨਿਸਟਰ ਨੂੰ ਇੱਕ ਮੈਮੋਰੰਡਮ ਦੇਵਾਂਗੇ ਕਿ ਭਾਈ ਜੇ ਦਾ ਨੁਕਸਾਨ ਹੋ ਗਿਆ ਤੁਹਾਡੀ ਜ਼ਿੰਮੇਵਾਰੀ ਹੈ ਤੇ ਤਰਨ ਐਮਪੀ ਸਪੀ ਗਰੰਟੀ ਕਾਨੂੰਨ ਦੇ ਕੇ ਕਿਸਾਨਾਂ ਨੂੰ ਬਲਦੀ ਚੋਂ ਕੱਢੋ ਜਦੋਂ ਇੰਡੀਆ ਭੁੱਖਾ ਮਰਦਾ ਸੀ ਨਾ ਕਦੇ ਅਮਰੀਕਾ ਕੋਲੇ ਜਾਂਦਾ ਕਦੇ ਰੂਸ ਕੋਲੇ ਤੇ ਨਾਹਰਾ ਲਾਉਂਦੇ ਸੀ ਜੈ ਜਵਾਨ ਤੇ ਜੈ ਕਿਸਾਨ ਦਾ ਅੱਜ ਕਿਸਾਨ ਦਾ ਵੀ ਬੁਰਾ ਹਾਲ ਹੈ ਜਵਾਨ ਦਾ ਵੀ ਬੁਰਾ ਹਾਲ ਹੈ ਇੰਡੀਆ ਦੀ ਹੰਤਾ ਜਵਾਨਾਂ ਨੇ ਕਰਤੀਆਂ ਮਜ਼ਬੂਤ ਕਰਤੀਆਂ ਹੱਕ ਚੌੜੀ ਕਰਤੀ ਤੇ ਪੰਜਾਬ ਨੇ ਇੰਡੀਆ ਦੇ ਪੂਲ ਦੇ ਵਿੱਚ 65% ਅਨਾਜ ਦਾ ਹਿੱਸਾ ਪੱਗੇ ਹੱਕ ਚੌੜੀ ਕਰਤੀ ਤੇ ਅੱਜ ਕਿਸਾਨ ਵੀ ਮੰਗਤਾ ਬਣ ਗਿਆ ਪੁਖਾਰੀ ਵੀ ਮੰਗਤਾ ਬਣ ਗਿਆ ਤੇ ਇਹ ਸਾਰਿਆਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਸਾਰਾ ਕਹਤਾ ਸਾਡੇ ਨਾਲ ਇੱਕ ਹੋਰ ਵੀ ਧੱਕਾ ਕਰਤਾ ਉਧਰ ਨੇਪਾਲ ਦਾ ਬਾਰਡਰ ਖੁੱਲਾ ਬੰਗਲਾਦੇਸ਼ ਦਾ ਬਾਰਡਰ ਖੁੱਲਾ ਤੇ ਸਾਡਾ ਸੈਣੀ ਵਾਲਾ ਵਾਗਾ ਬਾਰਡਰ ਖੋਲ ਕੇ ਬੰਦ ਕਰਕੇ ਤੇ ਫਿਰ ਪਤਾ ਕੀ ਇੱਕ ਸਾਡਾ ਕਿਸਾਨ ਵੀ ਮਾਰਤਾ ਮਜ਼ਦੂਰ ਵੀ ਮਾਰਤਾ ਸਾਡਾ ਵਪਾਰੀ ਵੀ ਮਾਰਤਾ ਦੁਕਾਨਦਾਰ ਵੀ ਮਾਰਤਾ ਇਸ ਕਰਕੇ ਇਹ ਅੱਜ ਅਸੀਂ ਮਮ ਰੰਡਮ ਦਿੱਤਾ ਤੇ ਮੈਂ ਦੁਬਾਰਾ ਰਿਪੀਟ ਕਰਦਾ 3 ਜਨਵਰੀ ਨੂੰ 12 ਵਜੇ ਪ੍ਰਧਾਨ ਮੰਤਰੀ ਨੂੰ ਮੈਮੋਰੰਡਮ ਦੇਵਾਂਗੇ ਧੰਨਵਾਦ ਠੀਕ ਹੈ ਠੀਕ ਹੈ ਸਰ ਓਕੇ ਜੀ ਜੀਮਾ ਸਾਹਿਬ ਆਓ ਜੀ ਮਾਨਤ ਗੁਰਜੀਤ ਖਾਲਸਾ ਵਾਹਿਗੁਰੂ ਜੀ ਕੀ ਪਤੈ ਪਹਿਲਾਂ ਤਾਂ ਮੇਰਾ ਤੁਹਾਡਾ ਬਹੁਤ-ਬਹੁਤ ਧੰਨਵਾਦ ਆ ਮੇਰੇ ਵੱਲੋਂ ਤੁਸੀਂ ਅੱਜ ਛੁੱਟੀ ਦੇ ਦਿਨ ਵੀ ਭਾਰੀ ਗਿਣਤੀ ਦੇ ਵਿੱਚ ਇਲੈਕਟ੍ਰੋਨਿਕ ਕਮੇਟੀ ਆ ਜਿਹੜਾ ਇੱਥੇ ਪਹੁੰਚਿਆ ਮੈਂ ਸਮਝਦਾ ਤੁਹਾਡਾ ਪਾਰਟੀ ਦੇਣ ਨਹੀਂ ਦੇ ਸਕਦੀ ਸੋ ਅੱਜ ਅਸੀਂ ਜਿਹੜਾ ਐਮਐਸਪੀ ਕਾਨੂੰਨ ਲਾਗੂ ਕਰਾਉਣ ਲਈ ਜਿਹੜੀਆਂ ਕਿਸਾਨ ਜਥੇਬੰਦੀਆਂ ਸ਼੍ਰੋਮਣੀ ਕਾਲੀ ਦਲ ਫਤਿਹ ਤੇ ਕੱਲ ਇਹਦਾ ਆਪਣੇ ਕਿਸਾਨ ਜੁਨੀਅਨ ਅਮਰ ਸਖ ਜਿਹਦੇ ਪ੍ਰਧਾਨ ਲਖਪੀਰ ਸਿੰਘ ਸ਼ੌਂਟੇ ਸਾਡੇ ਜਿਹੜੇ ਡੱਲੇਵਾਲ ਸਾਹਿਬ ਜਿਹੜੇ ਬੈਠੇ ਨੇ ਮਰਨ ਵਰਤ ਤੇ ਮੈਂ ਸਮਝਦਾ ਭਾਰਤ ਸਰਕਾਰ ਜਿਹੜੀ ਆ ਇੱਕ ਪਾਸੇ ਤਾਂ ਦੁਨੀਆ ਰੌਲਾ ਪਾ ਰਹੀ ਆ ਇਹ ਪਾਣੀ ਦਾ ਜਿਹੜਾ ਪੱਤਣਾ ਦਿਨੋ ਦਿਨ ਨੀਵਾ ਹੁੰਦਾ ਜਾ ਰਿਹਾ ਤੇ ਦੂਜੇ ਪਾਸੇ ਝੋਨੇ ਦਾ ਬਦਲ ਜੇ ਕਿਸਾਨ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਕਿ ਸਾਨੂੰ ਦਾਣਾ ਤੇ ਜਿਹੜਾ ਕਪਾਹ ਤੇ ਨਰਮੇ ਤੇ ਗੰਨੇ ਤੇ ਹੋਰ ਜਿਹੜੀਆਂ ਵਸਤੂ ਨੇ 23 ਚੀਜ਼ਾਂ ਨੇ ਉਹਨਾਂ ਤੇ ਐਮ ਐਸ ਪੀ ਜਿਹੜੀ ਸਾਨੂੰ ਦਿੱਤੀ ਜਾਵੇ ਤੇ ਇਹ ਕਿਸਾਨਾਂ ਦੀਆਂ ਮਹੱਤਵ ਸਮੇਂ ਦਾ ਮੰਗਾ ਜੇ ਇਹ ਨਹੀਂ ਮੰਦੀ ਤੇ ਭਾਰਤ ਸਰਕਾਰ ਦੀ ਨਲਕੀ ਹੈ ਜੇ ਇਹ ਮੰਗਾ ਮੰਨ ਲੈਂਦੀ ਆ ਤਾਂ ਜਿਹੜਾ ਪਾਣੀ ਦਾ ਬਦਲ ਆ ਜਿਹੜਾ ਆਪਾਂ ਕਹਿੰਦੇ ਆ ਕਿ ਇੱਥੇ ਪਾਣੀ 20 ਸਾਲ ਬਾਅਦ ਖਤਮ ਹੋ ਜਾਣਾ ਉਹ ਪਾਣੀ ਤਾਂ ਹੀ ਬਚ ਸਕਦਾ ਜੇ ਐਮ ਐਸ ਪੀ ਚੋਨੇ ਤੇ ਕਣਕ ਤੋਂ ਹਟ ਕੇ ਦੂਜੀਆਂ ਚੀਜ਼ਾਂ ਤੇ ਵੀ ਲਾਗੂ ਕੀਤੀ ਜਾਵੇ ਤਾਂ ਹੀ ਇਹਦਾ ਜਿਹੜਾ ਉਹ ਹੱਲ ਹੈ ਸੋ ਅੱਜ ਕਿਸਾਨ ਜੁਨੀਅਨ ਅਮਰਸਰ ਸ਼੍ਰੋਮਣੀ ਕਾਲੀਦਾਲ ਫਤਿਹ ਦੇ ਕੋਮੀ ਪ੍ਰਧਾਨ ਸਾਡੀਆਂ ਬੀਬੀਆਂ ਸਾਡੇ ਹੋਰ ਪਾਰਟੀ ਦੇ ਅਹੁਦੇਦਾਰ ਸਾਰੇ ਇੱਥੇ ਪਹੁੰਚੇ ਨੇ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਉਹਨਾਂ ਚਿਰ ਖੜਾ ਨਹੀਂ ਛੱਡਾਂਗੇ ਕਿਸਾਨ ਜਥੇਬੰਦੀਆਂ ਦੇ ਨਾਲ ਜਿਨ੍ਹਾਂ ਚਿਰ ਇਹ ਐਮਐਸਪੀ ਲਾਗੂ ਨਹੀਂ ਹੁੰਦੀ ਠੀਕ ਹੈ ਜੀ